ਤੇ ਦੀਵਾਲੀ ਵੀ ਆ ਰਹੀ ਆ ਬਾਈ, ਕੀ ਆਫਰ ਵਗੈਰਾ ਲਾਈ ਹੋਈ ਜਿਹੜੀ ਗੱਲ ਕਰੀਏ ਆਪਾਂ?
ਹਾਂਜੀ। ਦੀਵਾਲੀ ਤੇ ਆਪਣਾ ਦੋ ਹਜ਼ਾਰ ਰੁਪਏ ਡਿਸਕਾਊਂਟ ਹੈ ਜੀ ਤੇ ਗਿਫਟ ਹੋਊਗਾ ਨਾਲ।
ਗਿਫਟ ਨਾਲ ਹੋਊਗਾ ਬਾਈ, ਦੋ ਹਜ਼ਾਰ ਰੁਪਏ ਡਿਸਕਾਊਂਟ ਆ ਬਾਈ।
ਹਾਂਜੀ। ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਆਈ
ਇਹ ਆਪਣੇ ਇੱਕ ਸੌ ਵੀਹ ਕਿਲੋਮੀਟਰ ਚੱਲੂਗੀ ਜੀ।
ਇੱਕ ਸੌ ਵੀਹ ਕਿਲੋਮੀਟਰ ਬਾਈ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰਿਆਂ ਦੇ? ਤੇ ਆਪਾਂ ਪਹੁੰਚੇ ਹਾਂ ਬਾਈ ਜੀ ਕ੍ਰਿਸ਼ਨਾ ਈ ਬਾਈਕ ਪਾਤੜਾਂ ਦੇ ਵਿੱਚ, ਤੇ ਲੋਕੇਸ਼ਨ ਬਾਈਆਂ ਦੀ ਪੈ ਜਾਂਦਾ ਬਾਈ ਪਾਤੜਾਂ ਦੇ ਵਿੱਚ, ਜਿਹੜੀ ਪਟਿਆਲਾ ਕੈਂਚੀਆਂ ਨੇ, ਪਾਤੜਾਂ ਤੋਂ ਪਟਿਆਲਾ ਰੋਡ, ਤੇ ਬਾਈਆਂ ਦੀ ਫਰਮ ਆ ਬਾਈ ਕ੍ਰਿਸ਼ਨਾ ਈ ਬਾਈਕ। ਜਿਵੇਂ ਆਪਾਂ ਨੂੰ ਪਤਾ ਬਾਈ, ਦੀਵਾਲੀ ਵੀ ਆ ਰਹੀ ਹੈਗੀ ਤੇ ਨਵਾਂ ਸਟਾਕ ਆਈ ਆਇਆ ਬਾਈ ਲਵੇ, ਤੇ ਸਾਰੇ ਆਫਰ ਲਾਏ ਨੇ ਬਾਈ ਨੇ। ਤੇ ਸਾਰੀ ਗੱਲਬਾਤ ਕਰਦੇ ਆਪਾਂ ਲਖਵੀਰ ਬਾਈ ਦੇ ਨਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸ ਦਿਓ ਮੈਂ ਇੱਕ ਵਾਰ ਪਹਿਲਾਂ।
ਆਪਣਾ ਨਾਮ ਸਤਿਗੁਰ ਸਿੰਘ ਜੀ, ਆਪਣੀ ਫਰਮ ਦਾ ਨਾਮ ਕ੍ਰਿਸ਼ਨਾ ਈ ਬਾਈਕ ਜੀ।
ਜੀ ਬਾਈ, ਕ੍ਰਿਸ਼ਨਾ ਈ ਬਾਈ। ਬਾਈ ਜੀ, ਲੋਕੇਸ਼ਨ ਦੱਸ ਦਿਓ ਇੱਕ ਵਾਰ, ਵੈਸੇ ਮੈਂ ਦੱਸ ਦਿਓ ਲੋਕੇਸ਼ਨ।
ਹਾਂਜੀ। ਆਪਣੀ ਲੋਕੇਸ਼ਨ ਕੈਂਚੀਆਂ ਤੋਂ ਪਟਿਆਲਾ ਰੋਡ ਜੀ, ਤੇ ਉਸ ਤੋਂ ਸਾਹਮਣੇ ਰੋਇਲ ਐਨਫੀਲਡ ਦੀ ਏਜੰਸੀ, ਬਜਾਜ ਦੀ ਏਜੰਸੀ ਆ ਗਈ ਜੀ, ਤੇ Punjab ਗ੍ਰਾਮੀਣ ਬੈਂਕ ਆ ਗਿਆ ਜੀ ਨਾਲ।
ਜੀ ਵੱਡੇ ਬਾਈ। ਠੀਕ ਹੈ ਬਾਈ, ਠੀਕ ਹੈ ਭਾਜੀ।
ਹਾਂਜੀ।
ਤੇ ਬਾਈ ਇਲੈਕਟ੍ਰਿਕ ਸਕੂਟੀਆਂ ਨੇ ਬਾਈ ਆਪਣੇ ਲਵੇ, ਤੇ ਦੀਵਾਲੀ ਵੀ ਆ ਰਹੀ ਆ ਬਾਈ, ਕੀ ਆਫਰ ਵਗੈਰਾ ਲਾਈ ਹੋਈ ਜਿਹੜੀ ਗੱਲ ਕਰੀਏ ਆਪਾਂ?
ਹਾਂਜੀ ਹਾਂਜੀ। ਹਾਂਜੀ। ਦੀਵਾਲੀ ਤੇ ਆਪਣਾ ਦੋ ਹਜ਼ਾਰ ਰੁਪਏ ਡਿਸਕਾਊਂਟ ਹੈ ਜੀ ਤੇ ਗਿਫਟ ਹੋਊਗਾ ਨਾਲ।
ਗਿਫਟ ਨਾਲ ਹੋਊਗਾ ਬਾਈ, ਦੋ ਹਜ਼ਾਰ ਰੁਪਏ ਡਿਸਕਾਊਂਟ ਆ ਬਾਈ।
ਹਾਂਜੀ। ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਕਿੰਨੀਆਂ ਦੇ ਰਹੇ ਬਾਈ ਆਪਾਂ? ਲੱਖ ਦੇ ਕੋਈ ਦੋ ਦੇ ਰਹੇ, ਕਿੰਨੀਆਂ ਆਪਾਂ ਕਿੰਨੇ ਦੇ ਰਹੇ ਬਾਈ?
ਆਪਾਂ ਪਚਾਨਵੇਂ ਹਜ਼ਾਰ ਦੇ ਤਿੰਨ ਦੇ ਰਹੇ ਜੀ, ਸਿੰਗਲ ਮਾਡਲ, ਸਿੰਗਲ ਮਾਡਲ ਤੇਤੀ ਹਜ਼ਾਰ ਰੁਪਏ ਦਾ ਜੀ।
ਪਚਾਨਵੇਂ ਹਜ਼ਾਰ ਤਿੰਨ ਬਾਈ ਜੀ, ਸਿੰਗਲ ਮਾਡਲ ਦਿੱਤੀ ਯਾਰ ਦਾ ਬਾਈ ਜੀ।
ਹਾਂਜੀ ਹਾਂਜੀ।
ਇੱਥੋਂ ਸ਼ੁਰੂ ਕਰ ਲੈਣੇ ਬਾਈ ਜੀ। ਆਹ ਜੀ ਬਾਈ ਬਲੂ ਬੈਗ ਸਕੁਆਇਰ ਲੱਗ ਜਾਣਾ ਬਾਈ ਆਪਾਂ।
ਹਾਂਜੀ, ਇਸ ਤੋਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ।
ਇਹ ਇਹ ਤਿੰਨ ਤੋਂ ਚਾਰ ਬੰਦੇ ਖਿੱਚਣਗੇ ਜੀ ਆਰਾਮ ਨਾਲ, ਇਹ ਨਹੀਂ ਹੋਊਗਾ, ਹਾਂ ਚੱਲੂਗਾ।
ਕਿੰਨਾ ਕੁ ਵੇਟ ਵੂਟ ਖਿੱਚ ਲਾਂਗੇ ਗੱਲ ਕਰੀਏ ਬਾਈ? ਇਹ ਤਿੰਨ ਤੋਂ ਚੱਲੂ ਬਾਈ, ਤੇ ਉਹ ਖੜਦੀ ਨਹੀਂ ਜਦੀ ਬਾਈ ਇਹ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਇਹਦੇ ਵਿੱਚ ਰੰਗ ਸਾਰੇ ਅਵੇਲੇਬਲ ਨੇ, ਜਿਵੇਂ ਬਲੈਕ ਆ ਗਿਆ, ਗ੍ਰੇ ਆ ਗਿਆ, ਤੇ ਹੋਰ ਵੀ ਰੰਗ ਮਿਲ ਜਾਊ ਡਿਮਾਂਡ ਤੇ ਜੇ ਕੋਈ ਚਾਹੂਗਾ।
ਠੀਕ ਹੈ ਬਾਈ
ਇਸ ਤੋਂ ਬਾਅਦ ਇਹ ਮਾਡਲ ਆ ਗਿਆ ਆਪਣੇ ਕੋਲੇ, ਜਿੰਨਾ ਆ ਗਿਆ ਜੀ ਜਿਵੇਂ, ਬਾਕੀ ਸਾਰੇ ਮਾਡਲ ਆ ਗਏ, ਯਾਨੀ ਕਿ ਕੋਈ ਵੀ ਆਪਾਂ ਲੈ ਸਕਦੇ ਹਾਂ।
ਜੀ। ਬਾਈ ਸਾਰੇ ਮਾਡਲ, ਐਕਟਿਵਾ ਮਾਡਲ ਵੀ ਖੜਿਆ ਬਾਈ।
ਐਕਟਿਵਾ ਮਾਡਲ ਐਕਟਿਵਾ ਲੁੱਕ ਚ ਵੀ ਆ ਗਿਆ ਆਪਣੇ ਕੋਲੇ।
ਠੀਕ ਆ ਬਾਈ। ਤੇ ਬਾਈ ਇੱਕ ਆਹ ਖੜੀ ਆਪਣੇ ਮਾਡਲ ਆ ਗਿਆ ਨਵਾਂ ਬਾਈ, ਇਹਦੇ ਬਾਰੇ ਦੱਸੋ ਬਾਈ, ਕਿੰਨੀ ਕੁ ਐਵਰੇਜ ਆ ਬਾਈ, ਕਿੰਨਾ ਕੁ ਚੱਲਦਾ?
ਹਾਂਜੀ ਹਾਂਜੀ।
ਤੀਹ ਚਾਲੀ ਕਿਲੋਮੀਟਰ ਚੱਲ ਜਾਂਦਾ ਬਾਈ, ਪੰਜਾਹ ਕਿਲੋਮੀਟਰ ਚੱਲਦਾ?
ਨਹੀਂ ਬਾਈ ਜੀ, ਇੱਕ ਸੌ ਵੀਹ ਕਿਲੋਮੀਟਰ ਚੱਲੂਗਾ ਜੀ।
ਇੱਕ ਸੌ ਵੀਹ ਚੱਲਦਾ ਬਾਈ ਇਹ।
ਹਾਂਜੀ ਹਾਂਜੀ।
ਠੀਕ ਆ ਬਾਈ, ਉਹੀ ਨਾ ਕਹਿੰਦੀ ਵੀਡੀਓ ਚ ਪੱਕੀ ਗੱਲ ਆ ਬਾਈ, ਇੱਕ ਸੌ ਵੀਹ ਕਿਲੋਮੀਟਰ ਚੱਲੂ ਬਾਈ।
ਨਹੀਂ ਜੀ, ਪੱਕਾ ਜੀ। ਹਾਂਜੀ ਹਾਂਜੀ। ਹਾਂਜੀ।
ਤੇ ਰੇਟ ਬਾਈ ਕਿੰਨਾ? ਲੱਖ ਡੇਢ ਲੱਖ ਬਾਈ?
ਨਹੀਂ ਜੀ, ਸਿਰਫ ਪੰਜਾਹ ਹਜ਼ਾਰ ਰੁਪਇਆ।
ਸਿਰਫ ਪੰਜਾਹ ਹਜ਼ਾਰ ਰੁਪਇਆ ਬਾਈ।
ਹਾਂਜੀ ਹਾਂਜੀ।
ਤੇ ਪੰਜਾਹ ਹਜ਼ਾਰ ਦੇ ਵਿੱਚ ਲੈ ਜਾਓ ਬਾਈ। ਤੇ ਗਾਰੰਟੀ ਵਾਰੰਟੀ ਬਾਈ ਹੈਗੀ ਨਹੀਂ?
ਹਾਂ, ਗਾਰੰਟੀ ਵਾਰੰਟੀ ਹੈਗੀ, ਹਰੇਕ ਰੰਗ ਮਿਲੂ ਇਹਦੇ ਵਿੱਚ।
ਹਰੇਕ ਰੰਗ ਆ ਬਾਈ, ਗਾਰੰਟੀ ਹੈਗੀ ਆ, ਇੱਕ ਸਾਲ ਦੀ ਵਾਰੰਟੀ ਆ, ਤੇ ਇੱਕ ਸੌ ਵੀਹ ਕਿਲੋਮੀਟਰ ਚੱਲੂ ਬਾਈ।
ਹਾਂਜੀ। ਹਾਂਜੀ, ਪੱਕਾ ਜੀ।
ਠੀਕ ਆ ਬਾਈ, ਠੀਕ ਆ ਬਾਈ ਜੀ।
ਜਿਹੜਾ ਮਰਜ਼ੀ ਰੰਗ ਲੈ ਸਕਦੇ ਇਹਦੇ ਵਿੱਚ ਆਪਾਂ।
ਤੇ ਬਾਈ ਇੱਕ ਸੌ ਵੀਹ ਕਿਲੋਮੀਟਰ ਦਾ ਚੱਲੂ, ਗਾਰੰਟੀ ਵਾਰੰਟੀ ਦਊਂਗੇ ਜਾਂ ਨਹੀਂ ਦਿੰਦੇ ਜੀ?
ਇਹਦੀ ਆਪਾਂ ਗਾਰੰਟੀ ਵਾਰੰਟੀ ਦਵਾਂਗੇ ਜੀ ਸਾਲ ਦੀ।
ਸਾਲ ਦੀ ਗਾਰੰਟੀ ਵੀ ਦਵਾਂਗੇ ਬਾਈ।
ਹਾਂਜੀ। ਰਿਵਰਸ ਗੇਅਰ ਹੋਊਗਾ, ਕਰੂਜ਼ ਬਟਨ ਹੋਊਗਾ, ਸਾਰੇ ਫੰਕਸ਼ਨ ਮਿਲਣਗੇ, ਡਬਲ ਚਾਬੀ, ਰਿਮੋਟ, ਡੱਗੀ ਵਗੈਰਾ, ਫੁੱਲ ਸਪੇਸ ਹੈ, ਸਮਾਨ ਵਗੈਰਾ ਜਿਵੇਂ ਮਰਜ਼ੀ ਆਪਾਂ ਰੱਖ ਸਕਦੇ ਹਾਂ।
ਸਾਰਾ ਬਾਈ ਸਾਰੇ ਫੀਚਰ ਹੋਣਗੇ ਬਾਈ, ਠੀਕ ਆ। ਫੁੱਲ ਸਪੇਸ ਆ ਬਾਈ ਜੀ, ਵਾਹ ਜੀ ਵਾਹ।
ਹਾਂਜੀ ਹਾਂਜੀ।
ਤੇ ਬੀਟ ਬੂਟ ਬਾਈ ਤਿੰਨ ਚਾਰ ਸਾਢੇ ਤਿੰਨ ਕੁਇੰਟਲ ਕੇ ਮਰਜ਼ੀ ਚੱਲ ਬਾਈ।
ਤਿੰਨ ਚਾਰ ਬੰਦੇ ਆਰਾਮ ਨਾਲ ਬੈਠ ਕੇ ਚੱਲ ਸਕਦੇ ਨੇ ਜੀ।
ਠੀਕ ਆ ਬਾਈ, ਠੀਕ ਆ।
ਹਾਂਜੀ।
ਬਾਕੀ ਸਟਾਕ ਬਾਈ ਇੱਧਰ ਵੀ।
ਉਸ ਤੋਂ ਬਾਅਦ ਸਾਰਾ ਸਟਾਕ ਹੈ ਜੀ, ਹਰੇਕ ਤਰ੍ਹਾਂ ਦਾ ਰੰਗ ਮਿਲੂਗਾ ਆਪਾਂ ਨੂੰ।
ਠੀਕ ਆ ਬਾਈ।
ਹਾਂਜੀ
ਤੇ ਬਾਈ ਜੀ ਜਿਵੇਂ ਬਾਰਿਸ਼ ਦਾ ਟਾਈਮ ਵੀ ਹੈ, ਅੱਗੇ ਬਾਰਿਸ਼ ਆਉਣੀ ਆ, ਪਾਣੀ ਪੂਣੀ ਨਾਲ ਕੋਈ ਦਿੱਕਤ ਇਹਨਾਂ ਨੂੰ?
ਹਾਂਜੀ। ਕੋਈ ਦਿੱਕਤ ਨਹੀਂ ਜੀ, ਜਿਵੇਂ ਮਰਜ਼ੀ ਚਲਾਓ, ਜਿਵੇਂ ਮਰਜ਼ੀ ਚਲਾ ਸਕਦੇ, ਬੱਚੇ ਚਲਾਉਣ, ਬਜ਼ੁਰਗ ਚਲਾਉਣ ਜੀ,
ਜੇ ਮਰਜ਼ੀ ਚਲਾਓ ਬਾਈ, ਬੱਚੇ ਚਲਾਉਣ ਜੇ ਮਰਜ਼ੀ ਚਲਾਉਣ ਹਨਾ ਬਾਈ। ਠੀਕ ਆ ਬਾਈ ਜੀ। ਕੋਈ ਤੇਲ ਦਾ ਖਰਚਾ ਨਹੀਂ ਹੈਗਾ। ਇੱਕ ਸਾਲ ਦਾ ਫ੍ਰੀ ਹੋ ਜਾਂਦੀ ਹੋ ਬਾਈ ਇਹ, ਇੱਕ ਸਾਲ, ਇੱਕ ਸਾਲ।
ਕੋਈ ਖਰਚਾ ਨਹੀਂ ਜੀ, ਕੋਈ ਖਰਚਾ ਨਹੀਂ। ਹਾਂਜੀ ਹਾਂਜੀ ਹਾਂਜੀ। ਇੱਕ ਇੱਕ ਸਵਾ ਸਾਲ ਦੇ ਵਿੱਚ ਫ੍ਰੀ ਹੈ, ਉਸ ਤੋਂ ਬਾਅਦ ਬੈਟਰੀਆਂ ਰਖਵਾਓ, ਜਿਵੇਂ ਮਰਜ਼ੀ ਚੱਲੀ ਜਾਓ, ਕੋਈ ਚੱਕਰ ਨਹੀਂ ਹੈਗਾ।
ਠੀਕ ਆ ਬਾਈ, ਠੀਕ ਆ। ਤੇ ਬੈਟਰੀ ਆਪਾਂ ਕਿਹੜੀ ਕੰਮ ਕਰਦੇ ਆ ਬਾਈ? ਲੀਥੀਅਮ ਦੀ ਲੈਡ ਬੈਟਰੀ ਕਿਹੜੀ ਆਪਾਂ ਠੀਕ ਆ ਬਾਈ।
ਆਪਣੇ ਕੋਲੇ ਸਾਈਡ ਬੈਟਰੀ ਹੈ ਜੀ। ਹਾਂਜੀ।
ਤੇ
ਨਾ ਕੋਈ ਫਟਣ ਦੀ ਕੋਈ ਟੈਨਸ਼ਨ ਨਹੀਂ ਹੈਗੀ, ਫੁੱਲ ਸਕਦੀ ਹੈ, ਮਤਲਬ ਫਟੂਗੀ ਨਹੀਂ, ਬਲਾਸਟ ਨਹੀਂ ਹੁੰਦੀ ਹੈਗੀ ਇਹ।
ਕੋਈ ਟੈਨਸ਼ਨ ਨਹੀਂ ਜਿੰਮੇਵਾਰੀ ਬਾਈ, ਬਲਾਸਟ ਮਿਲ ਜੂ ਬਾਈ, ਕੋਈ ਖਤਰਾ ਨਹੀਂ ਹੈਗਾ ਬਾਈ।
ਹਾਂਜੀ,
ਤੇ ਬਾਕੀ ਬਾਈ ਸਾਰੇ ਤਰ੍ਹਾਂ ਦੇ ਬਾਈ ਦੇ ਮਾਡਲ ਹੈਗੇ ਨੇ।
ਸਾਰਾ ਸਪੇਅਰ ਪਾਰਟ ਹੈ ਆਪਣੇ ਕੋਲੇ, ਹਰੇਕ ਤਰ੍ਹਾਂ ਦਾ ਸਮਾਨ ਮਿਲੂਗਾ, ਮਕੈਨਿਕ ਦਾ ਖਾਸ ਪ੍ਰਬੰਧ ਹੈ ਆਪਣੇ ਕੋਲੇ, ਤੇ ਸਮਾਨ ਜੋ ਵੀ ਮਰਜ਼ੀ ਲੈ ਸਕਦੇ ਨੇ, ਟੋਟਲੀ ਸਮਾਨ ਦਵਾਂਗੇ ਆਪਾਂ।
ਸਪੇਅਰ ਮਾਡਲ ਜੀ, ਹਾਂ ਜੀ ਬਾਈ। ਠੀਕ ਹੈ ਬਾਈ। ਤੇ ਬਾਈ ਸਰਵਿਸ ਕਿੰਨੇ ਕੇ ਇੱਕ ਸਾਲ ਸਰਵਿਸ ਦਵਾਈ ਫ੍ਰੀ ਪਜਾਮਾ, ਜਦੋਂ ਮਰਜ਼ੀ ਆਵੇ ਕਸਟਮਰ ਆਪਣੇ ਲਈ ਬਾਈ।
ਹਾਂਜੀ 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 ਜਦੋਂ ਮਰਜ਼ੀ।
ਤੇ ਸਪੇਅਰ ਪਾਰਟ ਹਰੇਕ ਤਰ੍ਹਾਂ ਦਾ ਹੈਗਾ ਉਹਨਾਂ ਦੇ।
ਸਪੇਅਰ ਪਾਰਟ ਹਰੇਕ ਤਰ੍ਹਾਂ ਦਾ ਮਿਲੂਗਾ ਜੀ, ਆਪਣੇ ਕੋਲ ਟਾਇਰ ਤੱਕ ਪ੍ਰਬੰਧ ਹੈ।
ਠੀਕ ਹੈ ਬਾਈ, ਠੀਕ ਹੈ ਬਾਈ। ਤੇ ਜਿਹੜਾ ਬਾਈ ਆਪਣੀ ਵੀਡੀਓ ਸ਼ੇਅਰ ਕਰਕੇ ਆਊ, ਸਬਸਕ੍ਰਾਈਬ ਕਰਕੇ ਆਊਗਾ ਬਾਈ, ਗਿਫਟ ਨਾਲ ਫ੍ਰੀ ਦੇ ਦਿਓ ਤੁਹਾਡਾ।
ਹਾਂਜੀ, ਗਿਫਟ ਫ੍ਰੀ ਦੀ ਜੀ।
ਗਿਫਟ ਫ੍ਰੀ ਹੈ ਬਾਈ, ਦਵਾ ਲੈ ਕੇ ਮਰਜ਼ੀ ਆਓ। ਤੇ ਫਾਈਨੈਂਸ ਦੱਸ ਦਿਓ ਵੀ ਇੱਥੇ ਫਾਈਨੈਂਸ ਹੈਗਾ ਆਪਣਾ ਬਜਾਜ ਤੇ ਆਪਾਂ ਕਰਾਉਂਦੇ ਫਾਈਨੈਂਸ ਬਾਈ।
ਹਾਂਜੀ, ਬਜਾਜ ਤੇ ਆਪਾਂ ਲੈ ਸਕਦੇ ਹਾਂ। ਹਾਂਜੀ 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 ਹਾਂ, ਲੈ ਕੇ ਆਓ ਜਿਹੜੀ ਮਰਜ਼ੀ ਜੀ, ਜਿੰਨੇ ਮਰਜ਼ੀ ਵਾਲੀ।
ਆਧਾਰ ਕਾਰਡ, ਪੈਨ ਕਾਰਡ ਲੈ ਕੇ ਆਓ ਬਾਈ ਉਹਦਾ, ਜਿਹੜੀ ਮਰਜ਼ੀ ਸਕੂਟਰੀ ਤੋਂ ਲੈ ਜਾਓ। ਵਾਹ ਜੀ, ਠੀਕ ਹੈ ਭਾਜੀ। ਤੇ ਨੰਬਰ ਦੱਸ ਦਿਓ ਬਾਈ ਇੱਕ ਵਾਰ ਆਪਣਾ ਜ਼ਰੂਰ।
ਆਪਣਾ ਨੰਬਰ ਇਕਿਆਸੀ ਨੌ ਸੌ ਅੱਸੀ ਛੱਬੀ ਜ਼ੀਰੋ ਜ਼ੀਰੋ ਚਾਰ, ਨੜਿਨਵੇਂ ਇੱਕ ਸੌ ਚਾਲੀ ਸੱਤਰ ਚਾਰ ਸਤਵੰਜਾ ਜੀ।
ਠੀਕ ਹੈ ਬਾਈ, ਠੀਕ ਹੈ ਬਾਈ, ਇਹ ਆਪਣਾ ਨੰਬਰ ਆ ਬਾਈ ਜੀ। ਆਉਣਾ ਹੈਗਾ ਬਾਈ ਆਪਣੇ ਪਾਤੜਾਂ ਦੇ ਵਿੱਚ, ਪਟਿਆਲਾ ਰੋਡ, ਪਟਿਆਲਾ ਨੇਤੀ ਬਾਈ।
ਹਾਂਜੀ ਹਾਂਜੀ, ਪਟਿਆਲਾ ਰੋਡ ਜੀ। ਹਾਂਜੀ ਹਾਂਜੀ,
ਠੀਕ ਹੈ ਬਾਈ, ਮੇਰੇ ਵੱਲੋਂ ਬਹੁਤ ਧੰਨਵਾਦ ਬਾਈ।
Okay, thank you.